ਪੁਰਾਣੀਆਂ ਯਾਦਾਂ ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਗਲੀਆਂ ਨੇ ਸੰਜੋ ਕੇ ਰੱਖੀਆਂ ਨੇ।
ਸਾਡੇ ਬਜ਼ੁਰਗਾਂ ਤਾਂ ਇੱਥੇ 90 ਸਾਲ ਹੋ ਗਏ ਦੁਕਾਨਦਾਰੀ ਕਰਦੇ ਨੂੰ। ਸ਼ੁਰੂ ਤੋਂ ਹੀ ਚੌਥੀ ਪੀੜ੍ਹੀ ਸਾਡੀ ਦੁਕਾਨ ਤੇ ਬੈਠੀ ਹੈ।
Wakefield, ਉਹਦੇ ਉੱਤੇ ਲਿਖਿਆ ਬੈਕਫੀਲਡ, ਉਹਦੇ ਨਾਮ ਤੇ ਫੀਲਡਗੰਜ ਪਿਆ ਏਰੀਆ ਦਾ ਨਾਮ ਨਾ।
ਆ ਸੋਚੀ ਤਾਂ ਹੁਣ ਬਣਿਆ 10-20 ਸਾਲਾਂ ਤੋਂ, ਪਹਿਲੇ ਸਾਰਾ ਜੰਗਲਾਤ ਹੁੰਦਾ ਸੀ। ਆ ਜਗਰਾਉਂ ਪੁਲ ਤੋਂ ਪਿੱਛੇ ਸਾਰਾ ਜੰਗਲਾਤ ਸੀਗਾ।
ਇਹਨੂੰ ਪੁਰਾਣਾ ਸ਼ਹਿਰ ਕਹਿੰਦੇ ਸੀ, ਓਲਡ ਸਿਟੀ।
ਹਾਂ ਹਾਂ।
ਸਭ ਤੋਂ ਓਲਡ ਜਿਹੜਾ ਇਲਾਕਾ ਹੈ, ਇੱਕ ਬ੍ਰਿਟਿਸ਼ ਕਲੋਨੀ 1882 ਦੇ ਵਿੱਚ ਪਲੈਨਡ ਸਿਟੀ ਬਣਾਈ ਜਾਂਦੀ ਹੈ। ਪਲੈਨਡ ਕਲੋਨੀ ਸੀਗੀ ਇਹ ਸਾਰੀ।
ਇਹ ਸਹੀ ਹੈ ਕਿ ਸਾਹਿਰ ਲੁਧਿਆਣਵੀ ਸਾਹਿਬ ਇੱਥੇ ਹੀ ਰਹਿੰਦੇ ਸੀ, ਗੇਟ ਦੇ ਪਾਸ ਹੀ, ਜਿਹੜਾ Wakefield ਦੇ ਨਾਮ ਦੇ ਉੱਤੇ ਹੈ।
ਸਾਡੇ ਬਜ਼ੁਰਗ ਜੀ ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਆ ਗਏ ਸੀਗੇ ਜੀ ਇੱਥੇ 1940 ਦੇ ਕਰੀਬ, ਤੇ ਇੱਥੇ ਰਹੇ, ਮੇਰੇ ਦਾਦਾ ਜੀ ਰਹੇ ਨੇ।
ਆ ਪਹਿਲੇ ਜਿਹੜਾ ਫੀਲਡਗੰਜ ਦਾ ਇਲਾਕਾ ਅੰਗਰੇਜ਼ਾਂ ਦਾ ਹੁੰਦਾ ਸੀ।
ਕੁਝ ਉਹਨਾਂ ਨੇ ਯਾਦਾਂ ਆਪਣੀ ਸੰਜੋ ਕੇ ਰੱਖੀਆਂ ਹੋਣ?
ਨਹੀਂ, ਬਸ ਹੁਣ ਤਾਂ ਗੇਟ ਹੀ ਰਹਿ ਗਿਆ ਖਾਲੀ ਪੁਰਾਣਾ, ਬਾਕੀ ਦਾ ਕੰਡਸਟਰੀ ਸਾਰੀਆਂ ਦੁਬਾਰਾ ਬਿਲਡਿੰਗਾਂ ਬਣ ਚੁੱਕੀਆਂ ਨੇ। 40 ਸਾਲ ਤੋਂ ਉੱਪਰ ਹੋ ਗਏ ਗੇਟ ਬਣੇ ਨੂੰ, 1882 ਦਾ ਬਣਿਆ ਹੋਇਆ।
ਬਜ਼ੁਰਗਾਂ ਦਾ ਇਹ ਅੰਗਰੇਜ਼ਾਂ ਦੀ ਪਹਿਲੀ ਕਲੋਨੀ ਸੀ ਜੀ, ਆਪਣੀ ਬਣਾਈ ਹੋਈ, ਜੋ ਸਿਸਟਮ ਨਾਲ ਬਣਾਈ ਹੋਈ ਸੀ ਕਲੋਨੀ ਸੀ।
ਸਰ, ਸਾਡੀ ਇਹ ਬਿਲਡਿੰਗ, ਜਿਹੜੀ ਸਾਡੀ ਬਿਲਡਿੰਗ ਹੈ, ਉਹ 100 ਇਅਰਸ ਪਲੱਸ ਪੁਰਾਣੀ ਪ੍ਰਾਪਰਟੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਫੀਲਡਗੰਜ ਇਲਾਕੇ ਦੇ ਵਿੱਚ। ਆਮ ਤੌਰ ਤੇ ਜਿਹੜੇ ਲੁਧਿਆਣਵੀਜ਼ ਨੇ ਇਸ ਸੜਕ ਤੋਂ ਜ਼ਰੂਰ ਗੁਜ਼ਰਦੇ ਨੇ ਤੇ ਇੱਕ ਗੇਟ ਪੈਂਦਾ ਵੈ ਰਾਸਤੇ ਦੇ ਵਿੱਚ। ਰਾਹ ਦੇ ਜਾਂਦੇ ਹੋਏ ਤੁਸੀਂ ਇਹ ਗੇਟ ਬੜੀ ਵਾਰੀ ਦੇਖਿਆ ਹੋਣਾ, ਕਦੇ ਇਸ ਗੇਟ ਤੇ ਤੁਸੀਂ ਗੌਰ ਨਹੀਂ ਕੀਤਾ ਹੋਣਾ। ਲਿਖਿਆ ਹੋਇਆ ਵੈ Wakefield ਵਾਰਡ 1882। ਇੱਟਾਂ ਜਿਹੜੀਆਂ ਨੇ ਕਾਫੀ ਪੁਰਾਣੀਆਂ ਨੇ, ਪਤਲੀਆਂ ਪਤਲੀਆਂ ਇੱਟਾਂ ਦੇ ਨਾਲ ਜਿਹੜਾ ਇਹ ਗੇਟ ਬਣਿਆ ਹੋਇਆ। ਇਹ ਆਪਣੇ ਆਪ ਹੀ ਜਿਹੜਾ ਹਿਸਟਰੀ ਨੂੰ ਬਿਆਨ ਕਰ ਰਿਹਾ ਵਾ ਇਹ ਗੇਟ ਕਿ ਇਹ ਇਲਾਕਾ ਕਿੰਨਾ ਕੁ ਪੁਰਾਣਾ ਹੈ। 1882 ਦੇ ਵਿੱਚ ਇਹ ਜਿਹੜੀ ਕਲੋਨੀ ਹੈ ਬਣਾਈ ਜਾਂਦੀ ਹੈ। ਉਸ ਵੇਲੇ ਰਿਹਾਇਸ਼ੀ ਕਲੋਨੀਆਂ ਬਣਾਈਆਂ ਗਈਆਂ ਸੀ। 16 ਗਲੀਆਂ ਸੀਗੀਆਂ ਜਿਨ੍ਹਾਂ ਨੂੰ ਅੱਜ ਵੀ ਕੂਚਾ ਮਹੱਲੇ ਦੇ ਨਾਂ ਤੋਂ ਜਾਣਿਆ ਜਾਂਦਾ ਵੈ। ਉਸ ਵੇਲੇ ਪੰਜ ਗਲੀਆਂ ਜਿਹੜੀਆਂ ਨੇ ਉਹ ਕਮਰਸ਼ੀਅਲ ਕੰਮ ਦੇ ਲਈ ਹੁੰਦੀਆਂ ਨੇ ਤੇ ਅੱਜ 16 ਗਲੀਆਂ ਦੇ ਵਿੱਚ ਕਿਤੇ ਨਾ ਕਿਤੇ ਪੁਰਾਣੇ ਮਕਾਨ ਤਾਂ ਨਹੀਂ, ਫਿਰ ਵੀ ਪੁਰਾਣੀਆਂ ਯਾਦਾਂ ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਗਲੀਆਂ ਨੇ ਸੰਜੋ ਕੇ ਰੱਖੀਆਂ ਨੇ। ਉਹਨਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਆਪਣਾ ਜੀਵਨ ਇਸ ਗਲੀ ਦੇ ਵਿੱਚ ਬਿਤਾਇਆ ਹੈ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਇਲਾਕੇ ਦੇ ਵਿੱਚ ਵਸਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਆਪਣੇ ਬਜ਼ੁਰਗਾਂ ਤੋਂ ਕੀ ਸੁਣਿਆ ਇਸ ਇਲਾਕੇ ਦੇ ਬਾਰੇ?
ਜੀ, ਸਾਡੇ ਬਜ਼ੁਰਗਾਂ ਤਾਂ ਇੱਥੇ 90 ਸਾਲ ਹੋ ਗਏ ਦੁਕਾਨਦਾਰੀ ਕਰਦੇ ਨੂੰ। ਸ਼ੁਰੂ ਤੋਂ ਹੀ ਚੌਥੀ ਪੀੜ੍ਹੀ ਸਾਡੀ ਦੁਕਾਨ ਤੇ ਬੈਠੀ ਹੈ। ਆ ਪਹਿਲੇ ਜਿਹੜਾ ਫੀਲਡਗੰਜ ਦਾ ਇਲਾਕਾ ਅੰਗਰੇਜ਼ਾਂ ਦਾ ਹੁੰਦਾ ਸੀ, ਇੱਥੇ ਅੰਗਰੇਜ਼ ਲੋਕ ਰਹਿੰਦੇ ਸੀ। ਇਹਦਾ ਨਾਂ ਸੀ ਬੈਕਫੀਲਡ, ਮਤਲਬ ਅੰਗਰੇਜ਼ ਦਾ ਨਾਂ ਸੀ
ਇੱਦਾਂ। ਫੀਲਡਗੰਜ।
ਬੈਕਫੀਲਡ। ਉਸ ਤੋਂ ਬਾਅਦ ਫਿਰ ਆ ਇਲਾਕੇ 'ਚ ਜਿਵੇਂ ਰਿਹਾਇਸ਼ਾਂ ਚਾਲੂ ਹੋ ਗਈਆਂ, ਰਹਿਣੀ ਆਣੇ ਚਾਲੂ ਹੋ ਗਏ, ਉਦੋਂ ਦਾ ਆਬਾਦੀ ਵੱਧਦੀ ਗਈ ਆ। ਆਹ 1 ਨੰਬਰ ਤੋਂ ਲੈ ਕੇ 16 ਨੰਬਰ ਤੱਕ ਕੁੱਚੇ ਪੈਂਦੇ ਆ।
ਪਹਿਲੇ ਕਿੰਨੇ ਕੁ ਕੁੱਚੇ ਸੀਗੇ?
16, ਸ਼ੁਰੂ ਤੋਂ 16 ਨੇ, ਇੱਕ ਕੁੱਚੇ ਤੋਂ ਲੈ ਕੇ 16 ਕੁੱਚੇ ਤੱਕ ਜੀ।
ਤੇ ਇਹਨਾਂ ਕੁੱਚਿਆਂ ਵਿੱਚ ਕਿਹੜੇ ਅੰਗਰੇਜ਼ ਵਸਦੇ ਸੀ?
ਆਹੀ ਅੰਗਰੇਜ਼ ਦਾ ਨਾਂ ਹੀ ਸੀ ਜੀ ਬੈਕ। ਹਾਂ, ਆ ਬਾਹਰ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ।
ਬੋਰਡ ਲੱਗੇ ਹੋਏ ਆ ਉੱਤੇ, ਉਰਦੂ ਦੇ ਵਿੱਚ ਵੀ ਲਿਖਿਆ ਹੋਇਆ ਹੈ।
ਆ ਬੈਕ ਫੀਲਡ ਇਹਦਾ ਨਾਂ ਸੀ ਕੋਈ ਉਹਦਾ।
ਤੇ ਮੈਂ ਸੁਣਿਆ ਹੈ, ਜਿਹੜੀ ਨੌਲੇਜ ਇੰਟਰਨੈਟ ਤੇ ਮੌਜੂਦ ਹੈ, ਉਹ 'ਤੇ ਲਿਖਿਆ ਹੋਇਆ ਹੈ ਕਿ ਪਹਿਲੀ ਪਲੈਨਡ ਕਲੋਨੀ ਸੀਗੀ ਇਹ ਜਿਸ
ਅੰਗਰੇਜ਼ਾਂ ਦੀ।
ਤੇ ਅੱਜ ਜਿਹੜੀਆਂ ਕਲੋਨੀਆਂ ਰਿਹਾਇਸ਼ੀ ਹੁੰਦੀਆਂ ਸੀ, ਅੱਜ ਸਮਾਂ ਜਿੱਦਾਂ ਜਿੱਦਾਂ ਬਦਲਦਾ ਗਿਆ, ਆਬਾਦੀ ਵੱਧਦੀ ਗਈ ਤੇ ਇਲਾਕਾ ਜਿਹੜਾ ਹੈ ਹੁਣ ਕਮਰਸ਼ੀਅਲ ਬਣਦਾ ਗਿਆ।
ਕਮਰਸ਼ੀਅਲ ਬਣਦਾ ਗਿਆ। ਆਹ ਤਾਂ ਸ਼ੁਰੂ ਤੋਂ ਹੀ ਕਮਰਸ਼ੀਅਲ ਆ। ਆ ਫੀਲਡ ਕੁੱਚਾ ਨੰਬਰ 5 ਸ਼ੁਰੂ ਤੋਂ ਹੀ ਕਮਰਸ਼ੀਅਲ ਆ। ਬਾਕੀ 16 ਕੁੱਚੇ ਤੱਕ ਗਲੀਆਂ ਸੀਗੀਆਂ, ਲੇਕਿਨ ਉਹ ਵੀ ਹੁਣ ਕਮਰਸ਼ੀਅਲ ਬਣਦੀਆਂ ਜਾ ਰਹੀਆਂ ਨੇ ਸਾਰੀਆਂ।
ਤੇ ਜਿਹੜੇ ਮਕਾਨ ਸੀਗੇ, ਮਕਾਨ ਪਹਿਲਾਂ ਵਾਂਗੂ ਕੋਈ ਏਦਾਂ ਮਕਾਨ ਹੈਗਾ ਵੈ ਜੋ ਉਸ ਸਮੇਂ ਦਾ ਬਣਿਆ ਹੋਵੇ, ਅੱਜ ਵੀ ਕੁਝ ਉਹਨਾਂ ਨੇ ਯਾਦਾਂ ਆਪਣੀ ਸੰਜੋ ਕੇ ਰੱਖੀਆਂ ਹੋਣ?
ਨਹੀਂ, ਬਸ ਹੁਣ ਤਾਂ ਗੇਟ ਹੀ ਰਹਿ ਗਿਆ ਖਾਲੀ ਪੁਰਾਣਾ, ਬਾਕੀ ਦਾ ਕੰਡਸਟਰੀ ਸਾਰੀਆਂ ਦੁਬਾਰਾ ਬਿਲਡਿੰਗਾਂ ਬਣ ਚੁੱਕੀਆਂ ਨੇ।
ਤੇ ਕੀ ਲੱਗਦਾ ਹੈ ਸਰ, ਇੰਨੇ ਕੁ ਪੁਰਾਣਾ ਜਿਹੜਾ ਗੇਟ ਹੈ, ਉਹਨੂੰ ਗਵਰਨਮੈਂਟ ਨੂੰ ਸਹੀ ਤਰੀਕੇ ਰੱਖਣਾ ਚਾਹੀਦਾ ਹੈ, ਸਾਂਭ ਸੰਭਾਲ, ਕਿਉਂਕਿ ਕਾਫੀ ਪੁਰਾਣਾ, ਦਿਲ ਦੀ ਧੜਕਣ ਹੈ ਲੁਧਿਆਣਾ ਦੀ।
ਆ ਨੂੰ ਹੋ ਗਈ 100, ਮੇਰੇ ਖਿਆਲ 40 ਸਾਲ ਤੋਂ ਉੱਪਰ ਹੋ ਗਏ ਗੇਟ ਬਣੇ ਨੂੰ। 1882 ਦਾ ਬਣਿਆ ਹੋਇਆ। ਹਾਂ ਹਾਂ।
ਹੁਣ ਤਾਂ ਸਰ ਉਹ ਧੁੰਦਲੀਆਂ ਹੋ ਗਈਆਂ ਨੇ ਉਹ ਵੀ ਚੀਜ਼ਾਂ, ਕਿਉਂਕਿ ਜਿਹੜਾ ਲਿਖਾਵਟ ਹੈ ਉਹ ਵੀ ਨਹੀਂ, ਕਿਉਂਕਿ ਉਰਦੂ ਦੇ ਵਿੱਚ ਕਾਫੀ ਘੱਟ ਬੋਰਡ ਹੁਣ ਦੇਖਣ ਨੂੰ ਮਿਲਦੇ।
ਜਿਹੜਾ ਨਾਮ ਪਿਆ ਨਾ ਆਹ Wakefield, ਉਹਦੇ ਉੱਤੇ ਲਿਖਿਆ ਬੈਕਫੀਲਡ, ਉਹਦੇ ਨਾਮ ਤੇ ਫੀਲਡਗੰਜ ਪਿਆ ਆ, ਏਰੀਆ ਦਾ ਨਾਮ ਨਾ ਫੀਲਡਗੰਜ ਉਹਦੇ ਨਾਮ ਤੇ ਪਿਆ ਵਾ।
ਵੀ ਦੋ ਕਹਿੰਦੇ ਨੇ, ਦੋ ਮਤ ਨੇ ਕਿ ਇੱਕ ਇੰਗਲੈਂਡ ਦੇ ਇੱਕ ਟਾਊਨ Wakefield ਦੇ ਨਾਂ ਤੋਂ ਪਿਆ ਹੋਇਆ ਹੈ ਜਾਂ ਉਸ ਵੇਲੇ ਦੇ ਕਲੈਕਟਰ ਦੇ ਨਾਂ ਤੋਂ ਪਿਆ ਹੋਇਆ ਹੈ।
Wakefield ਉਹ ਅੰਗਰੇਜ਼ ਦਾ ਨਾਮ ਸੀਗਾ ਜੀ, ਜਿਹਦੇ ਨਾਮ ਤੇ ਗੇਟ ਲੱਗਿਆ ਨਾ ਪੁਰਾਣਾ, ਬਾਹਰ ਲੱਗਿਆ ਨਾਲ ਨਾਲ ਗਲੀ ਦੇ ਬਾਹਰ, ਉਹਦੇ ਨਾਮ ਤੇ ਫੀਲਡਗੰਜ ਪਿਆ। ਫੀਲਡਗੰਜ ਜਿਹੜਾ ਪਿਆ ਨਾ ਨਾਮ, ਉਹਦੇ ਨਾਮ ਗਲੀਆਂ ਬੜੀਆਂ। ਪਹਿਲੇ ਗਲੀਆਂ ਸੀ, ਹੁਣ ਆਹ ਕਮਰਸ਼ੀਅਲ ਹੋ ਗਿਆ ਸਾਰਾ, ਕਿਉਂਕਿ ਜਿਹੜੀਆਂ ਰਿਹਾਇਸ਼ਾਂ ਸੀਗੀਆਂ ਸਭ ਬਾਹਰ ਚਲੇ ਗਈਆਂ। ਜਿਹਦਾ ਮੰਨ ਲਓ 50 ਗਜ ਦਾ ਮਕਾਨ ਸੀ, 50 ਲੱਖ ਦਾ ਵਿਕ ਗਿਆ। ਬਾਹਰ ਜਾ ਕੇ ਅਗਲੇ ਨੇ 20 ਲੱਖ ਦੀ ਜਗ੍ਹਾ ਲੈ ਲਈ, 30 ਲੱਖ ਉੱਤੇ ਲਾ ਕੇ ਵਧੀਆ ਮਕਾਨ ਬਣਾ ਲਿਆ ਉਹਨੇ।
ਕਿਸ ਤਰੀਕੇ ਜਿਹੜਾ ਹੈ ਇੱਕ ਕਲੋਨੀ ਵਸਦੀ ਹੈ ਜਿਸ 'ਚ ਸਿਰਫ ਉਹ ਜਿਹੜੇ ਬ੍ਰਿਟਿਸ਼ ਇੰਡੀਅਨ ਆਰਮੀ ਦੇ ਸੋਲਜਰ ਰਹਿੰਦੇ ਹੁੰਦੇ ਸੀ ਤੇ ਜਿਹੜੇ ਅਫਸਰ ਹੁੰਦੇ ਸੀ ਉਹ ਸਿਵਲ ਲਾਈਨ ਦੇ ਵਿੱਚ ਰਹਿੰਦੇ ਹੁੰਦੇ ਸੀ, ਤੇ ਕਿਸ ਤਰੀਕੇ ਜਿਹੜਾ ਹੈ ਅੱਜ ਉਹ Wakefield ਤੋਂ ਫੀਲਡਗੰਜ ਦਾ ਸਫ਼ਰ ਇਸ ਇਲਾਕੇ ਨੇ ਤੈਅ ਕੀਤਾ।
ਤੈਅ ਕੀਤਾ, ਬਿਲਕੁਲ।
ਬਹੁਤ ਵੱਡਾ ਇਤਿਹਾਸ ਹੈ ਜਿਹੜਾ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਦੱਸਣਾ ਵੀ ਬਹੁਤ ਜ਼ਰੂਰੀ ਸੀ।
ਸਭ ਨਾਲੋਂ ਪੁਰਾਣਾ ਏਰੀਆ।
ਸਭ ਤੋਂ ਪੁਰਾਣਾ ਏਰੀਆ ਹੈ ਸਰ।
ਹਾਂ, ਆਹ ਸੈਂਟਰ ਪੈਂਦਾ, ਸਭ ਨਾਲੋਂ ਪੁਰਾਣਾ ਆ।
ਅੱਜ ਤਾਂ ਪੂਰਾ ਜਿਹੜਾ ਸ਼ਹਿਰ ਹੈ ਸਾਊਥ ਸਿਟੀ ਤੋਂ ਲੈ ਕੇ ਹੁਣ ਕਾਫੀ ਦੂਰ ਤੱਕ ਜਿਹੜਾ ਹੈ ਫੈਲਦਾ ਜਾ ਰਿਹਾ ਹੈ।
ਆ ਸੋਚੀ ਤੇ ਹੁਣ ਬਣਿਆ 10-20 ਸਾਲਾਂ ਤੋਂ, ਪਹਿਲੇ ਸਾਰਾ ਜੰਗਲਾਤ ਹੁੰਦਾ ਸੀ। ਆ ਜਗਰਾਉਂ ਪੁਲ ਤੋਂ ਪਿੱਛੇ ਸਾਰਾ ਜੰਗਲਾਤ ਸੀਗਾ।
ਇਹਨੂੰ ਪੁਰਾਣਾ ਸ਼ਹਿਰ ਕਹਿੰਦੇ ਸੀ, ਓਲਡ ਸਿਟੀ Ludhiana.
ਹਾਂ ਹਾਂ, ਸਾਹਮਣੇ ਜਾਮਾ ਮਸਜਿਦ ਆ, ਆ ਵੀ ਪੁਰਾਣੀ ਆ।
ਆ ਵੀ ਨਹਿਰੂ ਦੇ ਟਾਈਮ ਦੀ ਆ, ਨਹਿਰੂ ਦੇ ਗਿਆ ਸੀ ਇਹਨਾਂ ਨੂੰ। ਹਾਂ।
ਸੋ ਇਹ ਕੁਝ ਵਿਸਰੀਆਂ ਯਾਦਾਂ ਨੇ ਇਸ ਸ਼ਹਿਰ ਦੀਆਂ। ਸਭ ਤੋਂ ਓਲਡ ਜਿਹੜਾ ਇਲਾਕਾ ਹੈ, ਇੱਕ ਬ੍ਰਿਟਿਸ਼ ਕਲੋਨੀ 1882 ਦੇ ਵਿੱਚ ਪਲੈਨਡ ਸਿਟੀ ਬਣਾਈ ਜਾਂਦੀ ਹੈ। ਪਲੈਨਡ ਕਲੋਨੀ ਸੀਗੀ ਇਹ ਸਾਰੀ, ਤੇ ਜਿਹੜੇ ਬ੍ਰਿਟਿਸ਼ ਇੰਡੀਅਨ ਆਰਮੀ ਦੇ ਜਿਹੜੇ ਸੋਲਜਰ ਸੀਗੇ, ਉਹ ਇਸ ਇਲਾਕੇ ਦੇ ਵਿੱਚ ਰਹਿੰਦੇ ਸੀਗੇ। ਛੋਟੇ ਛੋਟੇ ਜਿਹੜੇ ਮਕਾਨ ਉਹਨਾਂ ਨੂੰ ਦਿੱਤੇ ਗਏ ਸੀ, ਜਿਸ ਦੇ ਵਿੱਚ ਉਹ ਰਹਿੰਦੇ ਸੀਗੇ ਤੇ ਉਹਨਾਂ ਦੀ ਫੈਮਿਲੀਜ਼ ਰਹਿੰਦੀ ਹੁੰਦੀ ਸੀਗੀ। ਤੇ ਜਿਹੜੇ ਅਫਸਰ ਸਾਹਿਬਾਨ ਹੁੰਦੇ ਸੀ, ਉਹਨਾਂ ਦੇ ਲਈ ਸਿਵਲ ਲਾਈਨ ਦੇ ਵਿੱਚ ਬਣਾਏ ਗਏ ਸੀਗੇ। ਜਿਹੜੇ ਕੋਠੀਆਂ ਸੀਗੀਆਂ, ਉਸ ਦੇ ਵਿੱਚ ਜਿਹੜੇ ਹੈ ਅਫਸਰ ਸਾਹਿਬਾਨ ਰਹਿੰਦੇ ਸੀ। ਤੇ ਦੂਜੇ ਪਾਸੇ ਇੱਕ ਰਿਕਰੂਟਮੈਂਟ ਜਿਹੜਾ ਹੈ, ਆਰਮੀ ਰਿਕਰੂਟਮੈਂਟ ਸੈਂਟਰ ਹੈ, ਫਿਰੋਜ਼ਪੁਰ ਰੋਡ ਤੇ ਬਣਿਆ ਹੋਇਆ ਵੈ। ਸੋ ਕਿਸ ਤਰੀਕੇ ਸ਼ਹਿਰ ਦਾ ਵਿਸਤਾਰ ਹੁੰਦਾ ਵੇ ਤੇ ਜਿਹੜੀਆਂ ਪੁਰਾਣੀਆਂ ਕਲੋਨੀਆਂ ਹੁੰਦੀਆਂ ਨੇ, ਪੁਰਾਣੇ ਮਕਾਨ ਹੁੰਦੇ ਨੇ, ਸਮੇਂ ਦੇ ਦੌਰਾਨ ਜਿਹੜੇ ਹੈ ਖਤਮ ਹੁੰਦੇ ਜਾਂਦੇ ਨੇ। ਅੱਜ ਪੱਕੇ ਮਕਾਨ ਹੋ ਗਏ ਨੇ ਤੇ ਗਲੀਆਂ ਵੀ ਜਿਹੜਾ ਕਈਆਂ ਨਾ ਕਿਤੇ ਨਾ ਕਿਤੇ ਜਿਹੜੀਆਂ ਯਾਦਾਂ, ਪੁਰਾਣੀਆਂ ਯਾਦਾਂ ਵੀ ਜਿਹੜਾ ਹੈ ਇਸ ਗਲੀਆਂ ਦੇ ਵਿੱਚ ਸੰਜੋ ਕੇ ਰੱਖੀਆਂ ਹੋਈਆਂ ਨੇ, ਇਹਨਾਂ ਗਲੀਆਂ ਦੇ ਵਿੱਚ। ਅੰਕਲ ਜੀ, ਕੀ ਹਾਲ ਚਾਲ ਜੀ?
ਠੀਕ ਹੈ ਬੇਟੇ।
ਇਹ ਦੱਸ ਸਕਦੇ ਹੋ ਸਰ, ਜਿਸ ਵੇਲੇ ਕਲੋਨੀ ਬਣੀ ਸੀਗੀ, ਉਸ ਵੇਲੇ ਕਿੰਨੀਆਂ ਗਲੀਆਂ ਹੁੰਦੀਆਂ ਸੀਗੀਆਂ ਤੇ ਇਹਨਾਂ ਨੂੰ ਕੁੱਚੇ ਕਿਉਂ ਕਿਹਾ ਜਾਂਦਾ ਸੀ?
ਕੂਚਾ ਔਰ ਲੇਨ ਸੇਮ ਚੀਜ਼ ਹੈ। ਅਗਰ ਲੇਨ ਆਪਾਂ 5 ਕਹਿ ਦਈਏ ਜਾਂ ਕੂਚਾ ਕਹਿ ਦਈਏ, ਤਾਂ ਉਸ ਸਮੇਂ ਇਸ ਦੀ ਜਿਹੜੀ ਲੈਂਗੁਏਜ ਸੀ, ਕੂਚੇ ਦੇ ਰੂਪ ਦੇ ਵਿੱਚ ਜਾਣੀ ਜਾਂਦੀ ਸੀ। ਬਸ ਬੇਸਿਕ ਇਸ ਕਰਕੇ ਇਹਨੂੰ ਕੂਚੇ ਦਾ ਇਸਤੇਮਾਲ ਕੀਤਾ ਜਾਂਦਾ ਸੀਗਾ। ਉਸ ਤੋਂ ਬਾਅਦ ਹੌਲੀ ਹੌਲੀ ਪਰਿਵਰਤਨ ਆ ਜਾਂਦਾ। ਜਿਸ ਤਰ੍ਹਾਂ ਜਿਸ ਤਰ੍ਹਾਂ ਲੈਂਗੁਏਜ ਚੇਂਜ ਹੁੰਦੀ ਹੈ, ਉਹ ਉਸੇ ਢੰਗ ਨਾਲ ਲੋਕ ਫਿਰ ਜਿੰਨੇ ਐਡਵਾਂਸ ਹੋ ਗਏ, ਉਹਨਾਂ ਨੇ ਲੇਨ ਕਹਿਣਾ ਸ਼ੁਰੂ ਕਰਤਾ ਜਾਂ ਗਲੀ ਕਹਿਣਾ ਸ਼ੁਰੂ ਕਰਤਾ। ਬਸ ਇਹੀ ਕੂਚਾ, ਲੇਨ ਔਰ ਗਲੀ ਸੇਮ ਹੀ ਚੀਜ਼ ਹੈ।
ਅੰਕਲ ਜੀ, ਇੱਕ ਹੋਰ ਬਹੁਤ ਵੱਡੇ ਪੋਇਟ ਹੋਏ ਨੇ ਸਾਹਿਰ ਲੁਧਿਆਣਵੀ। ਮੈਂ ਸੁਣਿਆ ਕਿ ਇਸੇ ਫੀਲਡਗੰਜ ਤੋਂ ਜਿਹੜੀਆਂ ਉਹਨਾਂ ਦੇ ਵੀ ਜਿਹੜੇ ਹੈ ਯਾਦਾਂ ਜੁੜੀਆਂ ਹੋਈਆਂ ਨੇ, ਉਹ ਵੀ ਇਸੇ ਇਲਾਕੇ ਦੇ ਵਿੱਚ ਵੱਡੇ ਹੋਏ ਨੇ।
ਇਸ ਦੀ ਕੀ ਤੁਹਾਨੂੰ ਪਹਿਲਾਂ ਜਾਣਕਾਰੀ ਸੀ ਮੇਰੇ ਤੋਂ ਪਹਿਲਾਂ ਵੀ ਇੱਥੇ ਸਾਹਿਰ ਲੁਧਿਆਣਵੀ ਸਾਹਿਬ ਰਹਿੰਦੇ ਸੀ?
ਜੀ, ਮੇਰੇ ਖਿਆਲ ਨਾਲ ਉਹਨਾਂ ਨੇ ਸਟੱਡੀ ਜਿਹੜੀ ਹੈ, ਇੱਥੇ ਹੀ ਕੋਈ ਪੁਰਾਣਾ ਕਾਲਜ ਹੈ, ਉੱਥੇ ਉਹਨਾਂ ਨੇ ਸਟੱਡੀ ਕੀਤੀ, ਉੱਥੇ ਹੀ ਉਹਨਾਂ ਦੇ ਬੋਰਡਸ ਵੀ ਲੱਗੇ ਹੋਏ ਨੇ।
ਇਹ ਸਹੀ ਹੈ ਕਿ ਸਾਹਿਰ ਲੁਧਿਆਣਵੀ ਸਾਹਿਬ ਇੱਥੇ ਹੀ ਰਹਿੰਦੇ ਸੀ, ਗੇਟ ਦੇ ਪਾਸ ਹੀ, ਜਿਹੜਾ Wakefield ਦੇ ਨਾਮ ਦੇ ਉੱਤੇ ਹੈ। ਅਗਰ ਆਪਾਂ ਹੋਮੋਪੈਥਿਕ ਡਿਸਪੈਂਸਰੀ ਦੇ ਨਾਲ ਕਾਰਨਰ ਦੇ ਉੱਤੇ, ਹੁਣ ਇਸ ਟਾਈਮ ਉੱਥੇ ਕੱਪੜੇ ਦੀ ਸ਼ਾਪ ਬਣੀ ਹੋਈ ਹੈ, ਛੋਟਾ ਕਮਰਾ ਸੀਗਾ, ਉੱਥੇ ਬੈਠਦੇ ਸੀ ਔਰ ਗੌਰਮੈਂਟ ਕਾਲਜ ਵਿੱਚ ਉਹ ਸਟੱਡੀ ਕਰਦੇ ਸੀ।
ਜੀ, ਤੇ ਹੋਰ ਕੀ ਇਹਨਾਂ ਸਾਲਾਂ ਦੇ ਵਿੱਚ ਇਹਨਾਂ ਗਲੀਆਂ ਦੇ ਵਿੱਚ ਬਦਲਾਅ ਆਇਆ? ਕਿਉਂਕਿ ਸ਼ਹਿਰ ਦਾ ਵਿਸਤਾਰ ਤਾਂ ਕਾਫੀ ਹੋ ਗਿਆ ਵੈ। ਇਹ ਓਲਡ ਸਿਟੀ ਦਾ ਏਰੀਆ ਦੱਸਿਆ ਜਾਂਦਾ ਹੈ। ਹੁਣ ਸਿਰਫ ਸਿਟੀ ਇਸ ਇਲਾਕੇ ਤੱਕ ਨਹੀਂ ਸੀਮਿਤ ਰਹਿ ਗਈ, ਹੁਣ ਪਿੰਡਾਂ ਤੱਕ ਜਿਹੜੇ ਹੈ ਪੱਕੇ ਮਕਾਨ ਜਿਹੜੇ ਆ ਬਣਨੇ ਸ਼ੁਰੂ ਹੋ ਗਏ ਨੇ ਤੇ ਜਿਹੜੇ ਕਲੋਨੀਆਂ ਨੇ ਉੱਥੇ ਵੀ ਵਸਣੀਆਂ ਸ਼ੁਰੂ ਹੋ ਗਈਆਂ ਨੇ।
ਇੱਕ ਤਾਂ ਖਾਣ ਪੀਣ ਦੇ ਸਮਾਨ ਦੇ 'ਚ ਬਹੁਤ ਪਰਿਵਰਤਨ ਆਇਆ। ਇੱਥੇ ਖਾਣ ਪੀਣ ਦੇ ਸਮਾਨ ਦੀ ਮਾਰਕੀਟ ਜ਼ਿਆਦਾ ਸੀ, ਜਿੱਥੇ ਲੋਕ ਕਾਫੀ ਸ਼ੌਂਕ ਨਾਲ ਖਾਣ ਆਉਂਦੇ ਸੀਗੇ, ਔਰ ਉਹ ਇਸ ਟਾਈਮ ਇੱਥੋਂ ਬਿਲਕੁਲ ਜਾ ਚੁੱਕੀਆਂ ਨੇ। ਜਿਸ ਤਰ੍ਹਾਂ ਫੇਣੀ ਦੀਆਂ ਦੁਕਾਨਾਂ ਸੀਗੀਆਂ ਜਾਂ ਕੋਈ ਮਠਿਆਈ ਦੇ ਕਾਊਂਟਰ ਸੀਗੇ, ਔਰ ਆਸ-ਪਾਸ ਕਾਫੀ ਇਲਾਕਾ ਇਸ ਤਰ੍ਹਾਂ ਦਾ ਸੀ ਜਦ ਲੋਕ ਗੈਸ ਔਰ ਚੁੱਲ੍ਹੇ ਦਾ ਇਸਤੇਮਾਲ ਨਹੀਂ ਸੀ ਕਰਦੇ, ਅਤੇ ਇੱਥੇ ਆਸ-ਪਾਸ ਕੋਇਲਾ ਵੇਚਣ ਵਾਲੇ ਜਾਂ ਕੋਇਲੇ ਦਾ ਕੰਮ ਕਰਨ ਵਾਲੇ ਜਾਂ ਇਸ ਟਾਈਪ ਦੇ ਵੀ ਜਗ੍ਹਾ ਸੀਗੀਆਂ ਜਿਹੜੇ ਸੇਲ ਕਰਦੇ ਸੀਗੇ। ਔਰ ਕਾਫੀ ਉਸਦੇ ਬਿਲਕੁਲ ਸਾਹਮਣੇ ਇੱਕ ਤਬੇਲਾ ਸੀ ਜਿਸ ਦੇ ਅੰਦਰ ਪੇੜ ਲੱਗਿਆ ਸੀ, ਅੱਜ ਕੱਲ੍ਹ ਉੱਥੇ ਮਾਰਕੀਟ ਬਣ ਚੁੱਕੀ ਹੈ।
ਜੀ, ਤੇ ਹੋਰ ਕੀ ਚੇਂਜਸ ਆਏ ਨੇ ਇਹਨਾਂ ਇਲਾਕਿਆਂ ਦੇ ਵਿੱਚ? ਕਿਉਂਕਿ 16 ਗਲੀਆਂ, 16 ਲੈਨ ਹੁੰਦੇ ਸੀਗੇ ਜਿਨ੍ਹਾਂ ਨੂੰ ਕੂਚੇ ਕਿਹਾ ਜਾਂਦਾ ਸੀ, ਤੇ ਅੱਜ ਲਾਈਫ ਸਟਾਈਲ ਦੇ ਵਿੱਚ ਇਲਾਕੇ ਦੇ ਵਿੱਚ ਕੀ ਚੇਂਜਸ ਜਿਹੜੇ ਆਏ ਨੇ?
ਲਾਈਫ ਸਟਾਈਲ ਜੇ ਤਾਂ ਖਾਣ ਪੀਣ ਲੋਕਾਂ ਦਾ ਦੇਖਿਆ ਜਾਵੇ, ਕੋਈ ਬਿਹਤਰ ਨਹੀਂ ਕਹਿ ਸਕਦੇ ਕਿ ਜਿਹੜਾ ਅੱਜ ਉਹ ਯੂਜ਼ ਕਰ ਰਹੇ ਨੇ ਕਿ ਪਹਿਲੇ ਨਾਲੋਂ ਕੋਈ ਜ਼ਿਆਦਾ ਬਿਹਤਰ ਖਾਂਦੇ ਸੀਗੇ। ਪਹਿਲੇ ਦੀ ਡਾਈਟ, ਮਿਹਨਤ ਕਰਦੇ ਸੀ ਤਾਂ ਉਸਦੀ ਡਾਈਟ 'ਚ ਵੀ ਫਰਕ ਸੀ। ਹੁਣ ਜੇ ਨਾ ਮਿਹਨਤ ਵੀ ਨਹੀਂ ਕਰਦੇ, ਉਹ ਜਿਹੜੀ ਡਾਈਟ ਹੈ ਉਹ ਵੀ ਕੋਈ ਹੈਲਥੀ ਫੂਡ ਨਹੀਂ ਹੈ।
ਤੁਸੀਂ ਕਿੰਨੇ ਕੁ ਸਾਲ ਹੋ ਗਏ ਇਸ ਸ਼ਾਪ ਨੂੰ ਚਲਾਉਂਦੇ ਨੇ, ਇਸ ਇਲਾਕੇ ਦੇ ਵਿੱਚ ਆਏ ਨੇ ਤੁਹਾਨੂੰ?
ਮੈਨੂੰ ਲਗਭਗ 50 ਸਾਲ ਤੋਂ ਜ਼ਿਆਦਾ ਤਾਂ ਹੋ ਹੀ ਗਏ ਨੇ।
ਕੀ ਕੀ ਚੇਂਜਸ ਤੁਸੀਂ ਆਪਣੇ ਅੱਖਾਂ ਦੇਖੀਆਂ ਨੇ, ਸ਼ਹਿਰ ਦੇ ਵਿੱਚ ਬਦਲਾਵ ਹੁੰਦੇ ਨੇ?
ਜਗਰਾਉਂ ਪੁਲ ਤੋਂ ਪਾਰ ਅਗਰ ਦੇਖੀਏ ਤਾਂ ਸ਼ਹਿਰ ਕੁਛ ਉਹਦੀ ਖੂਬਸੂਰਤੀ ਵਧੀ ਆ। ਜੇ ਆਪਾਂ ਸ਼ਹਿਰ ਦੀਆਂ ਫੀਲਡਗੰਜ ਤੋਂ ਪਿੱਛੇ ਵਾਲਾ ਇਲਾਕਾ ਦੇਖੀਏ, ਅੱਜ ਵੀ ਉਸਦੀ ਜਿਹੜੀ ਕੰਡੀਸ਼ਨ ਹੈ ਕੋਈ ਬਹੁਤ ਜ਼ਿਆਦਾ ਅੱਛੀ ਨਹੀਂ ਹੈ। ਉੱਧਰ ਅੱਜ ਵੀ ਇਸ ਤੋਂ ਵੀ ਮਤਲਬ ਹਾਲਾਤ ਅੱਛੇ ਨਹੀਂ ਮੰਨੇ ਜਾਂਦੇ, ਰਹਿਣ ਲਈ ਵੀ ਬੜੀ ਸੰਕਰੀ ਗਲੀਆਂ ਨੇ। ਉਸ ਸਮੇਂ ਦੇ ਹਿਸਾਬ ਨਾਲ ਠੀਕ ਸੀ, ਸੇਫਟੀ ਪੁਆਇੰਟ ਦੇ ਹਿਸਾਬ ਨਾਲ, ਪਰ ਅੱਜ ਇੰਨੀ ਸੰਕਰੀ ਗਲੀਆਂ ਦੀ ਰਿਕੁਆਇਰਮੈਂਟ ਨਹੀਂ ਹੈ।
ਜੀ, ਤੇ ਕੀ ਲੱਗਦਾ ਹੈ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇੱਕ ਜਿਹੜਾ ਗੇਟ ਲੱਗਿਆ ਹੋਇਆ ਵਾ, ਇਤਿਹਾਸਿਕ ਧਰੋਹਰ ਹੀ ਕਹਿ ਸਕਦੇ ਹਾਂ, ਉਹ ਹਿਸਟਰੀਜ਼ ਦੇ ਪੰਨਿਆਂ ਦੇ ਵਿੱਚ ਕਿਤੇ ਨਾ ਕਿਤੇ ਬਸ ਦਬ ਕੇ ਰਹਿ ਜਾਣਗੀਆਂ, ਕਿਉਂਕਿ ਜਿਹੜੇ ਸ਼ਬਦ ਲਿਖੇ ਹੋਏ ਨੇ, ਵਰਡ ਲਿਖੇ ਹੋਏ ਨੇ, ਉਹ ਕਿਤੇ ਨਾ ਕਿਤੇ ਧੁੰਦਲੇ ਹੁੰਦੇ ਜਾ ਰਹੇ ਨੇ?
ਇੰਨੀ ਗਹਿਰਾਈ 'ਚ ਤਾਂ ਮੈਂ ਉਸ ਪਰਸਨ ਨੂੰ ਨਹੀਂ ਜਾਣਦਾ Wakefield ਨੂੰ। ਜੇ ਤਾਂ ਉਸਦੇ ਕੋਈ ਇਸ ਤਰ੍ਹਾਂ ਦੇ ਕਰਮ ਨੇ ਵੀ ਜਿਸ ਨੂੰ ਇਹਨੂੰ ਯਾਦਗਾਰ ਨੂੰ ਇਸੇ ਤਰ੍ਹਾਂ ਹੀ ਰਹਿਣ ਦਿੱਤਾ ਜਾਵੇ। ਜੇ ਉਸਦੇ ਕਰਮ ਹੀ ਨਹੀਂ ਹੈ ਇਸ ਤਰ੍ਹਾਂ ਦੇ, ਤਾਂ ਫਿਰ ਇਸ ਨੂੰ ਮਿਟਾ ਕੇ ਹੀ ਫਾਇਦਾ, ਫਿਰ ਇਹਨੂੰ ਰੱਖਣ ਦਾ ਕੋਈ ਮਹੱਤਵ ਨਹੀਂ ਬਣਦਾ।
ਜੀ,
ਇਹ ਸਭ ਤੋਂ ਮਹੱਤਵਪੂਰਨ ਚੀਜ਼ ਹੈ ਕਿ ਦੇਖਣਾ ਤਾਂ ਸਿਰਫ ਇਹ ਹੈ ਕਿ ਉਸਦੇ ਕਰਮ ਕਿਸ ਤਰ੍ਹਾਂ ਦੇ ਸੀਗੇ, ਕਿਉਂਕਿ ਪਰਮਾਤਮਾ ਕਰਮ ਦੇਖਦਾ, ਸਮਾਜ ਦੇਖਦਾ ਵੀ ਕਿਰਤ ਦੇਖਦਾ ਕਿ ਉਹਨੇ ਉਹ ਕਰਦਾ ਕੀ ਹੈ। ਪਰਮਾਤਮਾ ਮਨ ਦੀ ਗੱਲ ਨੂੰ ਪੜ੍ਹ ਲੈਂਦਾ, ਸਮਾਜ ਸਿਰਫ ਉਸੇ ਚੀਜ਼ ਨੂੰ ਦੇਖਦਾ ਜੋ ਉਹ ਕਰ ਰਿਹਾ।
ਸੋ ਕਾਫੀ ਤੰਗ ਗਲੀਆਂ ਨੇ, ਛੋਟੀ ਛੋਟੀ ਗਲੀਆਂ ਨੇ। ਅੱਜ ਵੀ ਜ਼ਰੂਰ ਸਮਾਂ ਬਦਲ ਗਿਆ ਹੈ, ਕਾਫੀ ਚੀਜ਼ਾਂ ਦੇ ਵਿੱਚ ਬਦਲਾਅ ਆ ਗਿਆ, ਪਰ ਕੁਝ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਸਰ ਤੁਹਾਡਾ?
ਅਰਵਿੰਦ ਕਪੂਰ।
ਸਰ, ਤੁਹਾਡਾ ਬਚਪਨ ਇਸੇ ਇਲਾਕੇ ਦੇ ਵਿੱਚ ਬੀਤਿਆ?
ਹਾਂਜੀ, ਇਸੇ ਇਲਾਕੇ 'ਚ ਬੀਤਿਆ ਜੀ।
ਤੁਸੀਂ ਕੀ ਸੁਣਿਆ ਆਪਣੇ ਬਜ਼ੁਰਗਾਂ ਤੋਂ ਇਸ ਇਲਾਕੇ ਦੇ ਬਾਰੇ? ਕੀ ਬਦਲਾਅ ਇਹਨਾਂ ਸਾਲਾਂ ਦੇ ਵਿੱਚ ਆਂਦੇ ਹੋਏ ਦੇਖਿਆ ਵੇ ਇਲਾਕੇ ਦੇ ਵਿੱਚ?
ਸਾਡੇ ਬਜ਼ੁਰਗ ਜੀ ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਆ ਗਏ ਸੀਗੇ ਜੀ ਇੱਥੇ 1940 ਦੇ ਕਰੀਬ, ਤੇ ਇੱਥੇ ਰਹੇ, ਮੇਰੇ ਦਾਦਾ ਜੀ ਰਹੇ ਨੇ, ਮੇਰੇ ਫਾਦਰ ਸਾਹਿਬ ਰਹੇ ਹੈ, ਮੇਰੇ ਹੋਰ ਸਾਰੇ ਰਿਸ਼ਤੇਦਾਰ ਇੱਥੇ ਹੀ ਰਹਿ ਕੇ ਗਏ ਨੇ। ਇਹ ਤਕਰੀਬਨ ਅਸੀਂ ਕੋਈ ਇੱਥੇ 80 ਕੁ ਸਾਲ ਤੋਂ ਰਹਿ ਰਹੇ ਹਾਂ, ਸਾਡੀ ਫੈਮਿਲੀ ਮਤਲਬ।
ਜੀ।
ਹਾਂਜੀ।
ਤੇ Wakefield ਗੰਜ ਪਹਿਲਾਂ ਨਾਂ ਹੁੰਦਾ ਸੀ ਇਹਦਾ, ਤੇ ਫੀਲਡਗੰਜ ਨਾਂ ਹੁਣ ਇਸ ਨਾਂ ਤੋਂ ਲੋਕ ਇਹਨੂੰ ਇਲਾਕੇ ਨੂੰ ਜਾਣਦੇ ਨੇ। ਤੇ ਇਹਨਾਂ ਸਾਲਾਂ ਦੇ ਦਰਮਿਆਨ ਨਾਂ ਚੇਂਜ ਜ਼ਰੂਰ ਹੋ ਗਿਆ, ਤੇ ਕੀ ਵਿੱਚ ਦਾ ਜਿਹੜਾ ਪਾਰਟ ਹੈ ਉਸ ਦੇ ਬਾਰੇ ਕੁਝ ਨੌਲੇਜ ਹੈ ਤੁਹਾਨੂੰ?
ਇਹ ਪਹਿਲਾਂ ਮੁਹੱਲੇ ਖਾਲੀ ਸੀਗੇ, ਕੋਈ ਸ਼ੋਪ ਨਹੀਂ ਸੀਗੀਆਂ, ਸਿਰਫ ਇੱਕ ਕਲੋਨੀਆਂ ਸੀਗਾ, ਜਸਟ ਰੈਜ਼ੀਡੈਂਸ਼ੀਅਲ ਏਰੀਆ ਸੀਗਾ। ਹੌਲੀ ਹੌਲੀ ਇੱਥੇ ਦੁਕਾਨਾਂ ਬਣ ਗਈਆਂ, ਉਹ ਕੋਈ ਚੇਂਜ ਹੁੰਦਾ ਗਿਆ, ਫਿਰ ਇਹ ਕੰਜਸਟਿਡ ਏਰੀਆ ਹੋ ਗਿਆ, ਫਿਰ ਲੋਕ ਇੱਥੋਂ ਛੱਡ ਕੇ ਦੂਸਰੇ ਏਰੀਆ 'ਚ ਜਾਣਾ ਸ਼ੁਰੂ ਕਰਤਾ ਲੋਕਾਂ।
ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਜੇ ਕਪੂਰ ਹੈ।
ਅਜੇ ਕਪੂਰ ਜੀ। ਸਰ, ਕਿੰਨੇ ਕੁ ਸਾਲ ਹੋ ਗਏ ਇਸ ਏਰੀਆ ਦੇ ਵਿੱਚ ਰਹਿੰਦੇ ਨੇ? ਤੁਸੀਂ ਆਪਣੇ ਬਜ਼ੁਰਗਾਂ ਤੋਂ ਇਲਾਕੇ ਦੇ ਬਾਰੇ ਕੀ ਸੁਣਿਆ?
ਬਜ਼ੁਰਗਾਂ ਤੋਂ ਇਹ ਅੰਗਰੇਜ਼ਾਂ ਦੀ ਪਹਿਲੀ ਕਲੋਨੀ ਸੀ ਜੀ।
ਜੀ।
ਆਪਣੀ ਬਣਾਈ ਹੋਈ, ਜੋ ਸਿਸਟਮ ਨਾਲ ਬਣਾਈ ਹੋਈ ਸੀ ਕਲੋਨੀ ਸੀ।
ਜੀ।
ਬਾਕੀ ਦੁਕਾਨਦਾਰਾਂ ਨੇ ਬੇੜਾ ਗਰਕ ਕਰਤਾ ਇਸ ਏਰੀਏ ਦਾ। ਅਨਆਥੋਰਾਈਜ਼ਡ ਦੁਕਾਨਾਂ, ਇਲੀਗਲ ਦੁਕਾਨਾਂ ਬਣਾ ਕੇ ਸਾਰਾ ਇਸ ਏਰੀਆ ਦਾ ਬੇੜਾ ਗਰਕ ਕਰਤਾ ਆਪਣਾ। ਕੋਈ ਗੌਰਮੈਂਟ ਪੁੱਛਣ ਵਾਲੀ ਨਹੀਂ, ਕੋਈ ਕੁਛ ਨਹੀਂ।
ਤੇ ਇਹਨਾਂ ਸਾਲਾਂ ਦੇ ਵਿੱਚ ਰਿਹਾਇਸ਼ੀ ਕਲੋਨੀ ਪਹਿਲੀ ਸੀਗੀ ਆਪਣੇ ਸ਼ਹਿਰ ਦੀ, ਪਲੈਨਡ ਕਲੋਨੀ ਬਣਾਈ ਗਈ ਸੀ ਅੰਗਰੇਜ਼ਾਂ ਵੱਲੋਂ, ਜਿਹੜੇ ਸੋਲਜਰਸ।
ਇਹ ਬਹੁਤ ਵਧੀਆ, ਬਹੁਤ ਵਧੀਆ ਕਲੋਨੀ ਸੀ। ਮਤਲਬ ਪਾਣੀ ਜਾਣਾ ਦੇਖੋ ਤੁਸੀਂ।
ਹਰ ਚੀਜ਼ ਦੀ ਸੁਵਿਧਾ ਹੋਣ ਦੇ ਬਾਵਜੂਦ, ਕਿਉਂਕਿ ਬਹੁਤ ਮਾਇਨੇ ਰੱਖਦੀ ਹੈ ਉਸ
ਸੁਵਿਧਾ ਦੇਖੋ ਕਿੰਨੀ ਸ਼ਾਨਦਾਰ ਸੀ। ਪਿੱਛੇ ਨਾਲਾ ਬਣਾਇਆ, ਇੱਥੋਂ ਸਾਰਾ ਆਉਂਦਾ ਸੀ ਐਂ ਪਾਣੀ ਸਿੱਧਾ ਉਹ ਨਾਲੇ ਜਾਂਦਾ ਸੀ। ਹੁਣ ਉਹ ਨਾਲਾ ਵੀ ਢੱਕਤਾ, ਢੱਕਤਾ। ਹੁਣ ਪਤਾ ਨਹੀਂ ਅੱਗੇ ਤਾਂ 10 ਸਾਲ ਬਾਅਦ ਫੇਰ ਕਿਤੇ ਸਫਾਈ ਹੋ ਜਾਂਦੀ ਸੀ, ਹੁਣ ਤਾਂ 100 ਸਾਲ ਬਾਅਦ ਹੋਊਗੀ।
ਤੇ ਜਿਹੜਾ ਦਰਵਾਜ਼ਾ ਲੱਗਿਆ ਹੋਇਆ ਬਾਹਰ, ਗੇਟ ਲੱਗਿਆ ਹੋਇਆ Wakefield ਗੰਜ ਦਾ, ਤੇ ਉਸ ਤੇ ਵੀ ਹੁਣ ਧੁੰਦਲੀਆਂ ਹੋ ਗਈਆਂ ਨੇ ਉਹ ਚੀਜ਼ਾਂ ਵੀ।
ਉਹ ਤਾਂ ਲੋਕਾਂ ਨੇ ਢਾਹ ਹੀ ਦੇਣਾ ਹੋਰ ਥੋੜ੍ਹੇ ਦਿਨਾਂ ਤੱਕ ਜੀ। ਉਹ ਤਾਂ ਜੇ ਕੋਈ MLA ਉਮਐਲਏ ਨੇ ਥੋੜ੍ਹਾ ਉਹਦਾ ਕੰਮ ਨਾ ਸਾਫ਼ ਸਫਾਈਆ ਕਰਾਇਆ, ਉਹ ਤਾਂ ਆਪ ਹੀ ਢਹਿ ਜਾਣਾ।
ਤੇ ਕੋਈ ਮਹਾਨ ਸ਼ਖਸੀਅਤ ਇਸ ਇਲਾਕੇ ਤੋਂ ਰਹਿਣ ਵਾਲੇ ਹੋ ਕੁਝ?
ਬਹੁਤ ਬੰਦੇ ਇੱਥੇ। ਇੱਥੇ ਸਤਪਾਲ ਪ੍ਰੈਸ਼ਰ ਸੀ, MLA ਸੀ।
MLA ਸੀ। ਇੱਥੇ ਪੈਦਾ ਹੋਏ ਸੀਗੇ ਉਹੀ।
ਜੀ।
ਹਾਂਜੀ।
ਤੇ ਕੁਝ ਲੋਕਾਂ ਵੱਲੋਂ ਦੱਸਿਆ ਗਿਆ ਕਿ ਸਾਹਿਰ ਲੁਧਿਆਣਵੀ ਵੀ ਸ਼ਾਇਦ।
ਸਾਹਿਰ ਲੁਧਿਆਣਵੀ ਵੀ ਇੱਥੇ, ਉਹ ਅਲੱਗ ਜਗ੍ਹਾ ਤੇ ਸੀ, ਥੋੜ੍ਹੀ ਦੂਰ ਅੱਗੇ ਆ, ਨੈਕਸਟ ਗਲੀ, ਉੱਥੇ ਸਾਹਿਰ ਲੁਧਿਆਣਵੀ ਦਾ ਜਨਮ ਹੋਇਆ ਸੀਗਾ ਇੱਥੇ।
ਜੀ।
ਹਾਂਜੀ।
ਇੰਨੀ ਮਹਾਨ ਸ਼ਖਸੀਅਤ ਇਸ ਇਲਾਕੇ ਤੋਂ ਜਿਹੜਾ ਹੈ ਰਹਿ ਕੇ ਇਸ ਇਲਾਕੇ ਦੇ ਵਿੱਚ ਆਪਣਾ ਨਾਮ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਕਰਦੀ ਹੈ, ਉਹ ਵੀ ਇਸ ਇਲਾਕੇ ਦੇ ਵਿੱਚ ਰਹੇ ਨੇ। ਬਹੁਤ ਸਾਰੀਆਂ ਯਾਦਾਂ ਇਸ ਇਲਾਕੇ ਦੇ ਵਿੱਚ ਜੁੜੀਆਂ ਹੋਈਆਂ ਨੇ, ਜੋ ਪੁਰਾਣੀਆਂ ਸਮਿਆਂ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ ਸੀਗੀਆਂ, ਉਹ ਕਿਤੇ ਨਾ ਕਿਤੇ ਹੁਣ ਵੀ ਉਹ ਵਾਈਬ ਹੈਗੀ ਹੈ।
ਇਹ ਤੁਸੀਂ ਕਹਿ ਸਕਦੇ ਹੋ ਕਿ ਲੁਧਿਆਣੇ ਦੀ ਮੈਂ ਆਰਗੇਨਾਈਜ਼ਡ ਕਲੋਨੀ ਜੀ ਇਹ ਸੀਗੀ, ਮਤਲਬ ਹੋਰ ਕੋਈ ਨਹੀਂ। ਬਾਕੀ ਦਰੇਸੀ ਦੇ ਏਰੀਆ ਵੀ ਪੁਰਾਣੇ ਏਰੀਆ, ਲੇਕਿਨ ਉੱਥੇ ਛੋਟੀ ਛੋਟੀਆਂ ਗਲੀਆਂ ਸੀਗੀਆਂ ਉੱਥੇ ਹੀ। ਲੇਕਿਨ ਇਹ 16 ਗਲੀਆਂ 'ਚ ਡਿਵਾਈਡ ਕੀਤਾ ਗਿਆ ਸੀਗਾ ਸਾਨੂੰ, 1 ਨੰਬਰ, 4 ਨੰਬਰ, 5 ਨੰਬਰ, 6 ਨੰਬਰ, 7 ਨੰਬਰ, 16 ਕੁੱਚੇ ਤੱਕ ਇੱਦਾਂ ਹੀ ਆ, ਇਹਨੂੰ ਕੁੱਚੇ ਕਿਹਾ ਜਾਂਦਾ ਉਹਨਾਂ ਨੂੰ ਜੀ। ਅਤੇ ਬਹੁਤ ਅੱਛੇ ਔਰਗਨਾਈਜ਼ ਸਿਸਟਮ ਸੀਗਾ, ਲੇਕਿਨ ਹੁਣ ਸਾਰੇ ਕਿਤੇ ਮਤਲਬ ਸ਼ੋਪਸ ਬਣ ਗਈਆਂ, ਮਾਰਕੀਟ ਬਣ ਗਈ ਹੈ।
ਹੁਣ ਖਲਦਾ ਤਾਂ ਹੋਣਾ ਹੈ, ਕਿਉਂਕਿ ਤੁਹਾਡਾ ਹੀ ਬਚਪਨ ਇਸ ਇਲਾਕੇ ਦੇ ਵਿੱਚ ਬੀਤਿਆ ਹੈ।
ਬਿਲਕੁਲ, ਬਿਲਕੁਲ ਖਲਦਾ ਜੀ। ਜੇ ਅਗਰ ਅੱਛੀਆਂ ਖੁੱਲ੍ਹੀਆਂ ਕਲੋਨੀਆਂ ਹੁੰਦੀਆਂ, ਅਸੀਂ ਇੱਥੋਂ ਜਾਂਦੇ ਹੀ ਨਾ ਸੀ ਉੱਥੋਂ ਕਿਉਂਕਿ ਸਾਡਾ ਜਿਹੜਾ ਬਿਜ਼ਨਸ ਹੈ ਉਹ ਸਾਰਾ ਸਿਟੀ ਸਾਈਡ 'ਚ ਹੀ ਹੈ, ਸਾਨੂੰ ਉੱਧਰ ਦੂਰ ਜਾਣਾ ਪੈਂਦਾ, ਰੋਜ਼ ਆਉਣਾ ਜਾਣਾ ਪੈਂਦਾ ਉਹ ਮੁਸ਼ਕਿਲ ਹੁੰਦੀ ਹੈ ਕਈ ਵਾਰੀ।
ਜੀ। ਜੀ।
ਯਾਦ ਬਹੁਤ ਆਉਂਦਾ ਇਹ ਏਰੀਆ ਆਪਣਾ।
ਜੀ।
ਅੱਛਾ ਏਰੀਆ ਸੀਗਾ।
ਸਮਾਂ ਤਾਂ ਬੀਤ ਜਾਂਦਾ ਹੈ, ਕਿਤੇ ਨਾ ਕਿਤੇ ਬਸ ਯਾਦਾਂ ਹੀ ਰਹਿ ਜਾਂਦੀਆਂ।
ਜਾਂ ਯਾਦਾਂ ਹੀ ਰਹਿ ਜਾਂਦੀਆਂ, ਬਸ ਯਾਦਾਂ ਹੀ ਹੈ ਜੀ ਹੁਣ ਇੱਥੇ।
ਸੋ ਅੱਜ ਵੀ ਦੇਖ ਸਕਦੇ ਹੋ ਕਿੰਨੀਆਂ ਪਤਲੀਆਂ ਪਤਲੀਆਂ ਜਿਹੜੀਆਂ ਸੰਕਰੀਆਂ ਗਲੀਆਂ ਨੇ ਤੇ ਉੱਥੇ ਹੀ ਲੋਕ ਨੇ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਵਸਦੇ ਨੇ। ਗੱਲਬਾਤ ਕਰ ਲੈਂਦੇ ਹਾਂ। ਸਰ, ਨਾਂ ਕੀ ਹੈ ਤੁਹਾਡਾ?
ਮੇਰਾ ਅੰਮ੍ਰਿਤ ਲਾਲ ਗੋਇਲ।
ਜੀ ਸਰ, ਦੱਸ ਸਕਦੇ ਹੋ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਰਹਿੰਦੇ ਕਿੰਨਾ ਕੁ ਸਾਲ ਹੋ ਗਿਆ ਵੈ ਤੇ ਤੁਸੀਂ ਆਪਣੇ ਬਜ਼ੁਰਗਾਂ ਤੋਂ ਕੀ ਸੁਣਿਆ?
ਸਰ, ਸਾਡੀ ਇਹ ਬਿਲਡਿੰਗ ਜਿਹੜੀ ਸਾਡੀ ਬਿਲਡਿੰਗ ਹੈ, ਉਹ 100 ਇਅਰਸ ਪਲੱਸ ਪੁਰਾਣੀ ਪ੍ਰਾਪਰਟੀ ਹੈ।
ਜੀ।
ਹੁਣ ਰੈਨੋਵੇਟ ਕਰਕੇ ਨਵੀਂ ਹੋ ਚੁੱਕੀ ਹੈ, ਲੇਕਿਨ ਅਦਰਵਾਈਜ਼ ਅਸੀਂ 100 ਇਅਰਸ ਪਲੱਸ ਤੋਂ ਮਤਲਬ ਫੈਮਿਲੀ ਬਿਲੋਂਗ ਕਰਦੀ ਹੈ ਉਰੇ।
ਜੀ। ਤੇ ਕਿੱਦਾਂ ਦਾ ਹੁੰਦਾ ਸੀ ਤੁਹਾਡੇ ਬਚਪਨ ਦੇ ਵਿੱਚ ਸਮਾਂ ਤੇ ਕਿੰਨਾ ਕੁ ਡਿਵੈਲਪਡ ਹੁੰਦਾ ਸੀ ਏਰੀਆ? ਕਿਉਂਕਿ ਅੱਜ ਤਾਂ ਦੁਕਾਨਾਂ ਵੱਡੀਆਂ ਵੱਡੀਆਂ ਹੋ ਗਈਆਂ ਨੇ।
ਪਹਿਲਾਂ ਸਰ ਉਰੇ ਟੋਟਲ ਰਿਹਾਇਸ਼ੀ ਏਰੀਆ ਸੀਗਾ।
ਜੀ।
ਸਿਰਫ ਪੰਜ ਕੁੱਚੇ ਹੀ ਬਾਜ਼ਾਰ ਹੁੰਦਾ ਸੀ, ਬਾਕੀ ਸਾਰੇ ਕੁੱਚਿਆਂ 'ਚ ਰਿਹਾਇਸ਼ਾਂ ਹੀ ਹੁੰਦੀਆਂ ਸੀ। ਲੇਕਿਨ ਹੁਣ ਸਾਰਾ ਕਮਰਸ਼ੀਅਲ ਹੋ ਚੁੱਕਾ।
ਕਿੰਨੇ ਕੁ ਪੁਰਾਣੀ ਹੈ ਇਹ ਕਲੋਨੀ?
ਸਰ, ਇੱਕ ਬਹੁਤ ਪੁਰਾਣੀ ਪ੍ਰਾਪਰਟੀ ਕਲੋਨੀ।
ਕਿੰਨੇ ਕੁ?
ਸਰ, ਮੈਂ ਤੁਹਾਨੂੰ ਦੱਸ ਰਿਹਾ ਵੀ 100 ਇਅਰਸ ਪਲੱਸ ਸਾਡੀ ਪ੍ਰਾਪਰਟੀ ਹੈ, ਇਹਦਾ ਮਤਲਬ ਉਸ ਤੋਂ ਪੁਰਾਣੀ ਹੈ।
ਤੇ ਜਗਰਾਉਂ ਪੁਲ ਕਦੋਂ ਬਣਿਆ?
ਸਰ, ਜਗਰਾਉਂ ਪੁਲ ਬਣੇ ਨੂੰ 50 ਸਾਲ ਤੋਂ ਉੱਪਰ ਹੋ ਗਏ।
ਜੀ, ਮਤਲਬ ਜਗਰਾਉਂ ਪੁਲ ਬਣਨ ਤੋਂ ਪਹਿਲਾਂ ਦੀ ਜਿਹੜੀ ਹੈ ਕਲੋਨੀ ਹੈ।
ਬਿਲਕੁਲ।
ਸੋ ਇਹ ਸੀਗੀਆਂ Wakefield ਵਾਰਡ ਤੋਂ ਫੀਲਡਗੰਜ ਦੀ ਕਹਾਣੀ, ਜੋ ਲੋਕਾਂ ਨੇ ਅੱਜ ਕੈਮਰੇ ਮੂਹਰੇ ਆਪਣੇ ਬਿਆਨ ਕੀਤੀਆਂ। ਸੋ ਤੁਹਾਡੇ ਆਪਣੇ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਦੀਪਕ ਕੁਮਾਰ ਦੇ ਨਾਲ ਮੈਂ ਅਮਿਤ।